ਬੀਤੇ ਕਈ ਦਿਨਾਂ ਤੋਂ ਭਾਰੀ ਮੀਂਹ ਪੈਣ ਕਰਕੇ ਪੰਜਾਬ ਦੇ ਲੋਕ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਹੜ੍ਹਾਂ ਦੇ ਪਾਣੀ ਦੇ ਵਿੱਚ ਕਈ ਪਿੰਡ ਤੱਕ ਵਹਿ ਗਏ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਕਈ ਰਾਜਨੀਤਿਕ, ਸਮਾਜਿਕ ਤੇ ਸਮਾਜ ਸੇਵੀ ਸੰਸਥਾਵਾਂ ਮੈਦਾਨ ਵਿੱਚ ਉਤਰੀਆਂ ਹੋਈਆਂ ਨੇ। ਇਸ ਤਹਿਤ ਹੀ ਬਸਪਾ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਦੇ ਵੱਲੋਂ ਇੱਕ ਅਹਿਮ ਯੋਗਦਾਨ ਪਾਉਂਦੇ ਹੋਏ ਹੜ੍ਹ ਪੀੜਤਾਂ ਦੇ ਲਈ ਸਮਾਨ ਤੇ ਹੋਰ ਮੁੱਢਲੀ ਜ਼ਰੂਰਤਾਂ ਦੇ ਮੁਤਾਬਕ ਜੋ ਵੀ ਜ਼ਰੂਰੀ ਸਮਾਨ ਹੈ, ਉਹਦੀ ਇੱਕ ਗੱਡੀ ਰਵਾਨਾ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਨੇ ਕਿਹਾ ਕਿ ਉਹਨਾਂ ਦੀਆਂ ਟੀਮਾਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅਲੱਗ-ਅਲੱਗ ਕਈ ਥਾਵਾਂ ਤੇ ਜਾ ਰਹੀਆਂ ਨੇ ਤੇ ਰਾਹਤ ਸਮੱਗਰੀ ਵੰਡ ਰਹੀਆਂ ਨੇ। ਉਹਨਾਂ ਨੇ ਆਪਣੀ ਟੀਮ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਪਿਛਲੇ ਕਈ ਦਿਨਾਂ ਤੋਂ ਨਿਰੰਤਰ ਪੰਜਾਬ ਜਿਹੜਾ ਉਹ ਹੜ੍ਹਾਂ ਦੀ ਮਾਰ ਝੱਲ ਰਿਹਾ। ਪੰਜਾਬ ਦੇ ਅੰਦਰ ਹੜ੍ਹ ਪੀੜਤ ਜਿਹੜੇ ਆ, ਕਿਉਂਕਿ ਪਾਣੀ ਤੋਂ ਵੱਡੇ ਪੱਧਰ ਤੇ ਪਿੰਡ ਹਜ਼ਾਰਾਂ ਦੀ ਸੰਖਿਆ 'ਚ ਪ੍ਰਭਾਵਿਤ ਹੋਏ ਆ। ਆਮ ਗਰੀਬਾਂ ਦੇ ਘਰ ਢਹਿ ਗਏ ਆ, ਫਸਲਾਂ ਤਬਾਹ ਹੋ ਗਈਆਂ ਆ, ਇੰਡਸਟਰੀ ਦੇ ਯੂਨਿਟ ਵੀ ਬਰਬਾਦ ਹੋਏ ਆ। ਕਿਸਾਨ, ਕਿਰਤੀ, ਕਾਮੇ, ਛੋਟੇ ਉਦਯੋਗ, ਕਾਰੋਬਾਰੀ ਸਭ ਇਸ ਹੜ੍ਹ ਤੋਂ ਪ੍ਰਭਾਵਿਤ ਹੋਏ। ਤੋ ਇਸ ਔਖੀ ਘੜੀ 'ਚ ਮੈਂ ਸਾਰੇ ਪੰਜਾਬੀਆਂ ਦਾ ਧੰਨਵਾਦ ਵੀ ਕਰਦਾ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਕਿ ਸਭ ਨੇ ਮਿਲ ਕੇ ਯਤਨ ਕੀਤਾ ਪੀੜਤਾਂ ਨਾਲ ਖੜੇ ਹੋਣ ਦੇ ਲਈ, ਔਰ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਉਹ ਵੀ ਇਸ ਔਖੀ ਘੜੀ 'ਚ ਹੜ੍ਹ ਪੀੜਤਾਂ ਦੇ ਨਾਲ ਡਟ ਕੇ ਖੜੀ ਆ। ਔਰ ਉਸ ਮੁਹਿੰਮ ਦੇ ਤਹਿਤ ਸਾਡਾ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਪਿੰਡਾਂ 'ਚ ਜਾ ਰਹੀ ਆ, ਮੁਹੱਲਿਆਂ 'ਚ ਜਾ ਰਹੀ ਆ। ਬੀਬੀਐਫ ਸਾਡੀ ਲੀਡਰਸ਼ਿਪ, ਬਹੁਜਨ ਵਲੰਟੀਅਰ ਫੋਰਸ ਦੀ, ਬਾਮਸੇਫ ਦੀ ਲੀਡਰਸ਼ਿਪ, ਕਿਉਂਕਿ ਪੰਜਾਬ ਇਸ ਵੇਲੇ ਦੋ ਹਿੱਸਿਆਂ 'ਚ ਆ, ਇੱਕ ਉਹ ਜਿਹੜਾ ਹੜ੍ਹ ਤੋਂ ਪ੍ਰਭਾਵਿਤ ਹੋਇਆ, ਦੂਜਾ ਉਹ ਜਿਹੜਾ ਪੀੜਤਾਂ ਦਾ ਸਹਿਯੋਗ ਕਰ ਰਿਹਾ। ਤੋ ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਇਹ ਫੈਸਲਾ ਕੀਤਾ। ਮੈਂ ਕੱਲ੍ਹ ਵੀ ਅੰਮ੍ਰਿਤਸਰ ਸਾਈਡ ਤੇ ਸੀ, ਅਜਨਾਲਾ ਤੋਂ ਅੱਗੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਸਥਾਨ ਗੱਗੋ ਮਾਹਲ ਪਿੰਡ ਦੇ ਵਿੱਚ ਗਿਆ ਸੀ। ਬਹੁਤ ਬੜੇ ਪੱਧਰ ਤੇ ਉਹ ਪ੍ਰਭਾਵਿਤ ਪਿੰਡ ਆ ਔਰ ਉਹਦੇ ਆਲੇ ਦੁਆਲੇ ਦਾ ਇਲਾਕਾ ਸਾਰਾ ਹੀ ਪ੍ਰਭਾਵਿਤ ਆ। ਇਸੇ ਤਰ੍ਹਾਂ ਗੁਰਦਾਸਪੁਰ, ਹੁਸ਼ਿਆਰਪੁਰ ਦੇ ਬਾਰਡਰ ਤੇ ਪਿੰਡ ਪ੍ਰਭਾਵਿਤ ਹੈ। ਤੋ ਬਹੁਜਨ ਸਮਾਜ ਪਾਰਟੀ ਨੇ ਵੀ ਫੈਸਲਾ ਕੀਤਾ, ਆਪਣੇ ਵਰਕਰ ਸਾਡੇ ਲਗਾਤਾਰ ਇਸ ਕੰਮ 'ਚ ਲੱਗੇ ਹੋਏ ਆ ਕਿ ਇਸ ਔਖੀ ਘੜੀ 'ਚ ਅਸੀਂ ਵੀ ਯਤਨ ਕਰਕੇ ਸੰਗਤਾਂ ਦਾ ਸਹਿਯੋਗ ਕਰੀਏ। ਕੱਲ੍ਹ ਵੀ ਅਸੀਂ ਕੁਛ ਉਧਰ ਹੜ੍ਹ ਪੀੜਤਾਂ ਨੂੰ ਕੁਛ ਰਾਹਤ ਕਰੀ, ਪ੍ਰਦਾਨ ਕਰੀ, ਅੱਜ ਪਰਸੋਂ ਵੀ ਕਰੀ, ਔਰ ਅੱਜ ਵੀ ਅਸੀਂ ਇਹ ਗੱਡੀ ਜਿਹੜੀ ਆ ਜਿਹਦੇ ਵਿੱਚ ਆਟਾ ਵੀ ਆ, ਖੰਡ ਵੀ ਆ, ਪਾਣੀ ਦੀਆਂ ਪੇਟੀਆਂ ਵੀ ਆ, ਚਾਵਲ ਵੀ ਆ, ਤੋ ਰਸ ਵੀ ਆ, ਜੋ ਵੀ ਬੇਸਿਕ ਨੀਡਸ, ਈਵਨ ਤੇਲ ਹੋ ਗਿਆ, ਨਮਕ, ਮਿਰਚਾਂ, ਸੰਗਤ ਨੂੰ ਜੋ ਮੁੱਢਲੀ ਜ਼ਰੂਰਤ ਹੈ ਇੱਕ ਗਰੀਬ ਨੂੰ ਇਸ ਔਖੀ ਘੜੀ 'ਚ ਜੋ ਉਹਦੀ ਮਦਦ ਹੋ ਸਕਦੀ ਆ, ਬਹੁਜਨ ਸਮਾਜ ਪਾਰਟੀ ਦੇ ਸਾਡੇ ਲੁਧਿਆਣਾ ਦੇ ਯੂਨਿਟ ਨੇ ਇਹ ਮਿਹਨਤ ਕਰਕੇ ਸੰਗਤਾਂ ਦਾ ਸਹਿਯੋਗ ਲੈ ਕੇ ਇਹ ਪੂਰੀ ਗੱਡੀ ਦੀ ਤਿਆਰੀ ਜੋ ਕੀਤੀ ਆ। ਮੈਂ ਆਪਣੇ ਲੋਕਲ ਯੂਨਿਟ ਦਾ ਵੀ ਇਹਦੇ ਲਈ ਧੰਨਵਾਦ ਕਰਦਾ ਔਰ ਲੋਕਲ ਟੀਮ ਨੂੰ ਇਹਦੇ ਲਈ ਸ਼ਾਬਾਸ਼ ਵੀ ਦਿੰਦਾ ਕਿ ਇਹਨਾਂ ਨੇ ਇਸ ਔਖੀ ਘੜੀ ਦੇ ਵਿੱਚ ਸੰਗਤਾਂ ਦੇ ਲਈ ਇਹ ਜੋ ਸਹਿਯੋਗ ਇਕੱਠਾ ਕੀਤਾ ਰਾਸ਼ਨ ਔਰ ਉੱਥੇ ਭੇਜਿਆ ਜਾ ਰਿਹਾ, ਇਹ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਭੇਜਾਂਗੇ। ਜਿੱਥੇ ਤੱਕ ਸਰਕਾਰੀ ਰਾਹਤ ਨਹੀਂ ਪਹੁੰਚਦੀ, ਕਈ ਵਾਰੀ ਸੜਕਾਂ ਤੇ ਜ਼ਿਆਦਾ ਪਹੁੰਚਾਈ ਜਾਂਦੀ ਆ, ਇੰਟੀਰੀਅਰ ਦੇ ਵਿੱਚ ਬਿਲਕੁਲ ਜਿੱਥੇ ਤੱਕ ਅੱਗੇ ਤੱਕ ਜਾ ਕੇ ਦੁਖੀਆਂ ਤੋਂ ਦੁਖੀਆਂ ਤੱਕ ਇਹ ਰਾਹਤ ਪਹੁੰਚਾਈ ਜਾਏ, ਬਹੁਜਨ ਸਮਾਜ ਪਾਰਟੀ ਦਾ ਇਹ ਯਤਨ ਹੈ। ਸੋ ਮੈਂ ਫਿਰ ਇੱਕ ਵਾਰ ਆਪਣੀਆਂ ਟੀਮਾਂ ਨੂੰ ਇਹ ਬੇਨਤੀ ਕਰਦਾ ਕਿ ਉਹ ਪਿੰਡ ਪਿੰਡ ਪਹੁੰਚ ਕਰਨ। ਕਈ ਜਗ੍ਹਾ ਪਿੰਡ ਪਾਣੀ ਵਿੱਚ ਘਿਰੇ ਹੋਏ ਆ, ਉਹ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਹਿ ਕੇ ਉੱਥੇ ਲੋੜੀਂਦੀ ਮਸ਼ੀਨਰੀ ਭਜਵਾ ਕੇ ਉਹ ਪਿੰਡਾਂ ਦਾ ਪਾਣੀ ਕਢਵਾਉਣ ਲਈ ਯਤਨ ਕਰਦੇ ਆ। ਜਿੱਥੇ ਵੀ ਹੜ੍ਹ ਪੀੜਤਾਂ ਦੇ ਲਈ ਕੋਈ ਸਮੱਸਿਆ ਆ, ਉਹ ਬਹੁਜਨ ਸਮਾਜ ਪਾਰਟੀ ਨੂੰ ਸੰਪਰਕ ਕਰਨ। ਤੋਂ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਸਟੇਟ ਦੀ, ਜ਼ਿਲ੍ਹਿਆਂ ਦੀ, ਵਿਧਾਨ ਸਭਾ ਦੀ, ਸੈਕਟਰਾਂ ਦੀ, ਪਿੰਡਾਂ ਦੀ, ਹੜ੍ਹ ਪੀੜਤ ਪਰਿਵਾਰਾਂ ਦੀ ਹਰ ਤਰ੍ਹਾਂ ਨਾਲ ਮਦਦ ਦੇ ਲਈ ਮੈਦਾਨ 'ਚ ਆ। ਧੰਨਵਾਦ।
ਬਲਵਿੰਦਰ ਸਿੰਘ ਜੱਸੀ, ਸਿਟੀ ਪ੍ਰਧਾਨ, ਬਹੁਜਨ ਸਮਾਜ ਪਾਰਟੀ, ਜ਼ਿਲ੍ਹਾ ਲੁਧਿਆਣਾ। ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ। ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਕਵਰੇਜ ਕਰਨ ਵਾਸਤੇ ਹਰ ਜਗ੍ਹਾ ਪਹੁੰਚਦੇ ਹੋ। ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਅੰਦਰ ਜੋ ਰੂਟੀਨ ਦੇ ਵਿੱਚ ਬਹੁਤ ਭਾਰੀ ਵਰਖਾ ਜਿਹੜੀ ਹੋ ਰਹੀ ਆ ਔਰ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਦਰਿਆਵਾਂ ਵੱਲੋਂ ਕਾਫੀ ਮਾਰ ਪਈ ਆ ਔਰ ਲੋਕ ਜਿਹੜੇ ਨੇ ਪਿੰਡਾਂ ਦੇ ਪਿੰਡ ਜਿਹੜੇ ਆ ਹੜ੍ਹ ਪੀੜਤਾਂ ਦੇ ਉਸ ਦੇ ਵਿੱਚ ਆਏ ਨੇ, ਤੇ ਉਹ ਜਿਹੜੇ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਨੇ, ਉਹਨਾਂ ਵਾਸਤੇ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਲੁਧਿਆਣਾ ਦੀ ਤਰਫੋਂ ਔਰ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਅੱਜ ਅਸੀਂ ਜ਼ਿਲ੍ਹਾ ਲੁਧਿਆਣਾ ਵੱਲੋਂ ਇੱਕ ਰਾਸ਼ਨ ਦੀ ਗੱਡੀ ਜਿਹੜੀ ਆ ਉਹ ਅੰਮ੍ਰਿਤਸਰ ਸਾਹਿਬ ਵਾਸਤੇ ਅਸੀਂ ਰਵਾਨਾ ਕੀਤੀ ਆ। ਸੋ ਸੰਗਤ ਦਾ ਸਾਰੀ ਦਾ ਇਸ ਸਹਿਯੋਗ ਰਿਹਾ ਕਾਫੀ ਸਮੱਗਰੀ ਭੇਜਣ ਦੇ ਵਿੱਚ, ਸੋ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਜਿੱਥੇ ਇਹ ਕੁਦਰਤ ਦੀ ਮਾਰ ਜਿਹੜੀ ਆ ਪੰਜਾਬ ਦੇ ਅੰਦਰ ਹੜ੍ਹ ਦੀ ਪਈ ਆ, ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਸਾਡੇ ਯੋਧੇ ਜਿਹੜੇ ਆ, ਚਾਹੇ ਉਹ ਬੀਵੀਐਫ ਦੇ ਆ, ਸਾਡੀ ਜਿੱਥੇ ਵੀ ਸੰਗਠਨ ਨੇ, ਉਹ ਸਾਰੇ ਸੰਗਠਨ ਜਿਹੜੇ ਨੇ ਸਾਰੀ ਸੰਗਤ ਦਾ ਔਰ ਹੜ੍ਹ ਪੀੜਤਾਂ ਦੇ ਲੋਕਾਂ ਦਾ ਸਹਿਯੋਗ ਕਰ ਰਹੇ ਨੇ। ਬਹੁਜਨ ਸਮਾਜ ਪਾਰਟੀ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਸਮੂਹ ਸੰਗਤਾਂ ਦੇ ਨਾਲ ਖੜੇਗੀ ਔਰ ਜਿੱਥੇ ਵੀ ਕਿਤੇ ਰਾਹਤ ਦੀ ਲੋੜ ਪੈਂਦੀ ਆ, ਬਹੁਜਨ ਸਮਾਜ ਪਾਰਟੀ ਦੇ ਬੀਬੀਐਫ ਜਵਾਨਾਂ ਦੀ ਲੋੜ ਪੈਂਦੀ ਆ, ਤਾਂ ਸਾਡੀਆਂ ਟੀਮਾਂ ਉੱਥੇ ਪਹੁੰਚਣਗੀਆਂ। ਅਸੀਂ ਖੁਦ ਜਾ ਕੇ ਉਹਨਾਂ ਲੋਕਾਂ ਦਾ ਜਿਹੜੇ ਹੜ੍ਹ ਪੀੜਤਾਂ ਵਿੱਚ ਆਏ ਨੇ, ਉਹਨਾਂ ਦਾ ਸਾਥ ਸਹਿਯੋਗ ਕਰਾਂਗੇ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹੜ੍ਹ ਪੀੜਤਾਂ ਵਾਸਤੇ ਸਮਾਨ ਭੇਜਿਆ ਹੈ। ਸੋ ਜੈ ਭੀਮ, ਜੈ ਭਾਰਤ, ਧੰਨਵਾਦ ਜੀ।
ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਹੜ੍ਹ ਪੀੜਤ, ਹੜ੍ਹਾਂ ਦੀ ਲਪੇਟ 'ਚ ਆਏ ਹੋਏ ਲੋਕ ਹੈ, ਚਾਹੇ ਉਹ ਕਿਸੇ ਵੀ ਜਾਤੀ, ਕਿਸੇ ਵੀ ਧਰਮ, ਕਿਸੇ ਵੀ ਜਾਤੀ ਵਿਸ਼ੇਸ਼ ਨਾਲ ਸੰਬੰਧ ਰੱਖਦੇ ਆ, ਪਰ ਬਹੁਜਨ ਸਮਾਜ ਪਾਰਟੀ ਨੇ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਇੰਚਾਰਜ ਜੰਮੂ ਕਸ਼ਮੀਰ, ਉਹਨਾਂ ਦੇ ਨਿਗਾਹ ਨਿਰਦੇਸ਼ਾਂ ਦੇ ਮੁਤਾਬਕ ਉਹਨਾਂ ਨੇ ਡਿਊਟੀ ਲਾਈ ਵੀ ਲੁਧਿਆਣੇ ਵੱਲੋਂ ਤੁਸੀਂ ਵੱਧ ਤੋਂ ਵੱਧ ਰਾਸ਼ਨ ਦੀ ਸਮੱਗਰੀ ਇਕੱਠੀ ਕਰਕੇ ਹੜ੍ਹ ਪੀੜਤਾਂ ਤੱਕ ਪਹੁੰਚਾਓ। ਉਹਨਾਂ ਦੀ ਡਿਊਟੀ ਦੇ ਉਹਨਾਂ ਦੇ ਹੁਕਮਾਂ ਅਨੁਸਾਰ ਅੱਜ ਸਾਡੀ ਜ਼ਿਲ੍ਹਾ ਲੁਧਿਆਣੇ ਦੀ ਸਮੁੱਚੀ ਟੀਮ, ਜਿਹੜੀ ਲੋਕ ਸਭਾ ਦੀ ਟੀਮ ਹੈ, ਦਿਹਾਤੀ ਦੀ ਟੀਮ ਹੈ, ਯਾਨੀ ਕਿ ਸਮੁੱਚੀ ਟੀਮ ਨੇ ਸਹਿਯੋਗ ਦੇ ਨਾਲ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਤੇ ਇੱਕ ਗੱਡੀ ਹੈ ਜਿਹੜੀ ਬਹੁਜਨ ਸਮਾਜ ਪਾਰਟੀ ਲੋਕ ਸਭਾ ਲੁਧਿਆਣਾ ਵੱਲੋਂ ਅਸੀਂ ਹੜ੍ਹ ਪੀੜਤਾਂ ਵਾਸਤੇ ਭੇਜ ਰਹੇ ਹਾਂ। ਔਰ ਔਰ ਸਮੁੱਚੇ ਸਰਬ ਸਮਾਜ ਨੂੰ ਇਹ ਇਸ ਗੱਲ ਦੀ ਬੇਨਤੀ ਵੀ ਕਰਦੇ ਹਾਂ ਕਿ ਅੱਜ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਪੰਜਾਬ ਦੇ ਅੰਦਰ ਅੱਜ ਬਹੁਤ ਦੁੱਖ ਦੀ ਘੜੀ ਆ, ਕਿ ਤੁਸੀਂ ਆਪਣੇ ਆਪਣੇ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇ ਜਥੇਬੰਦੀਆਂ ਜਿੰਨੀਆਂ ਵੀ ਆ, ਆਪਣੇ ਆਪਣੇ ਰਾਜਨੀਤਿਕ ਜਥੇਬੰਦੀਆਂ, ਆਪਣੇ ਆਪਣੇ ਤੌਰ ਤੇ ਤੁਸੀਂ ਵੀ ਇਸ ਯੋਗਦਾਨ ਦੇ ਵਿੱਚ ਵੱਡਮੁੱਲਾ ਯੋਗਦਾਨ ਪਾ ਕੇ ਲੋਕਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਤਾਂ ਜੋ ਕਿ ਇੱਥੇ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਕਿਉਂਕਿ ਜਿਸ ਜਿਸ ਦਿਨ ਤੋਂ ਵੀ ਪੰਜਾਬ ਹੜ੍ਹਾਂ ਦੀ ਲਪੇਟ ਦੇ ਵਿੱਚ ਆਇਆ, ਪਰ ਪੰਜਾਬ ਦੇ ਅੰਦਰ ਸੈਂਟਰ ਸਰਕਾਰ ਦਾ ਕੋਈ ਵੀ ਹਾਲੇ ਤੱਕ ਪੰਜਾਬ ਦੇ ਬਾਰੇ ਕੋਈ ਕੋਈ ਢੁਕਵਾਂ ਬਿਆਨ ਨਹੀਂ ਆਇਆ। ਮੈਂ ਇਸ ਕਰਕੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਜਿਹੜਾ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ, ਉਹਨਾਂ ਦੀ ਸਖਤ ਲਫ਼ਜ਼ਾਂ ਵਿੱਚ ਮੈਂ ਨਿੰਦਾ ਕਰਦਾ, ਔਰ ਆਮ ਆਦਮੀ ਪਾਰਟੀ ਜਿਹੜੀ ਜਿਹੜਾ ਜੁਮਲੇਬਾਜ਼ੀ ਪੈਦਾ ਕਰ ਰਿਹਾ ਭਗਵੰਤ ਮਾਨ, ਉਹ ਆਪਣੇ ਹੀ ਲੇਡੀਜ਼ ਵਰਕਰਾਂ ਨੂੰ ਤਿਆਰ ਕਰਕੇ ਤੇ ਉਹਨਾਂ ਦੇ ਗਲੇ ਲੱਗ ਕੇ ਰੋਂਦਾ ਹੈਗਾ, ਇਹ ਵੀ ਇੱਕ ਡਰਾਮਾ ਕਰ ਰਿਹਾ। ਇਸ ਕਰਕੇ ਮੈਂ ਸਮੁੱਚੇ ਬਹੁਜਨ ਸਮਾਜ ਨੂੰ ਬੇਨਤੀ ਕਰਦਾ ਕਿ ਆਓ ਤੁਸੀਂ ਆਪਣਾ ਆਸ਼ੀਰਵਾਦ ਦਿਓ, ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਇਹਦੇ ਵਿੱਚ ਵੀ ਆਪਾਂ ਸਭ ਤੋਂ ਵੱਧ ਵੱਧ ਸਭ ਤੋਂ ਵੱਧ ਆਪਾਂ ਯੋਗਦਾਨ ਪਾ ਕੇ।